ਪਾਕਿਸਤਾਨ ਵਿੱਚ sidhu moose wala ਨੂੰ ਲੋਕ ਕਿੰਨਾ ਪਿਆਰ ਕਰਦੇ ਹਨ, ਉਸ ਦਾ ਸਬੂਤ ਹੈ ਇਹ ਵੀਡੀਓ, ਜਿਸ ਵਿੱਚ ਇੱਕ ਬਾਪ ਦੱਸ ਰਿਹਾ ਹੈ ਕਿ ਉਸ ਦਾ ਪੁੱਤ ਆਪਣੇ ਪੇਪਰ ਤੋਂ ਪਹਿਲਾਂ ਦੇਖੋ ਕੀ ਕਰ ਰਿਹਾ ਸੀ।
ਮੈਂ ਕਹਿੰਦਾ ਇੰਨਾ ਕਰੇਜ਼ ਆ ਉਹਨੂੰ ਧੀਆਵੇ ਨੂੰ, ਉਹਦੇ ਕੈਮਿਸਟਰੀ ਦਾ ਕੱਲ੍ਹ ਟੈਸਟ ਸੀਗਾ, ਉਹ ਜਨਾਬ sidhu moose wala ਸੁਣਦੇ ਆ। ਮੈਂ ਕਿਹਾ ਇਹ ਕੈਮਿਸਟਰੀ ਦੇ ਵਿੱਚ ਇਹ sidhu moose wala ਹੁਣ, ਯਕੀਨ ਕਰ ਵੱਲਾ।
ਇਹ ਪਿਆਰ ਆ, ਬੜੀ ਦੁਨੀਆ ਬਾਈ ਦੇ ਨਾਲ ਬੜਾ ਪਿਆਰ ਕਰਦੀ ਆ।
ਸਿੱਧੂ ਜਿਹੜਾ ਨਾ ਜੀ, ਯਕੀਨ ਕਰੋ, ਮੈਨੂੰ ਵੀ ਉਹਦੇ ਨਾਲ, ਮੈਂ ਵੀ ਉਹਨੂੰ ਲਾਈਕ ਕਰਦਾ, ਲੇਕਿਨ ਮੇਰੀ ਕਹਿ ਲਓ ਕਿ ਮੈਂ ਉਹ ਵਿਚਾਰੇ ਨੂੰ ਮਰਨ ਤੋਂ ਬਾਅਦ ਮੈਨੂੰ ਉਹਦਾ ਪਤਾ ਲੱਗਾ ਵੀ ਕੀ ਚੀਜ਼ ਸੀਗਾ।
ਬਿਲਕੁਲ ਸਹੀ ਗੱਲ ਆ। ਕਈਆਂ ਨੂੰ ਜ਼ਾਹਿਦ ਬਾਈ ਪਤਾ ਹੀ ਨਹੀਂ ਸੀ ਕਿ ਉਹ ਗਾਣੇ 'ਚ ਕੀ ਕਹਿੰਦਾ ਆ।
ਭਾਈ, ਏਦਾਂ ਦੇ ਬੰਦੇ ਸਦੀਆਂ 'ਚ ਪੈਦਾ ਹੁੰਦੇ ਆ। ਬਹੁਤ ਮਾੜਾ ਕੀਤਾ ਉਹਨਾਂ ਨੇ, ਮਾਰਨਾ ਸੀ ਬੰਦੇ ਚਾਹੀਦਾ। ਉਹਦਾ ਐਡਾ ਐਡਾ ਦਾ ਕਸੂਰ ਕੋਈ ਨਹੀਂ।
ਤੇ ਹਾਲਾਂਕਿ ਦੇਖ ਲਓ ਬੱਚਿਆਂ ਨੂੰ ਕੀ ਆ, ਤੇ ਕਿੰਨਾ ਬੱਚੇ ਦੇਖ ਲਓ ਪਿਆਰ ਕਰਦੇ ਆ, ਹੈਂ।
ਮੈਂ ਕਹਿੰਦਾ ਕਿ ਤੁਹਾਡੀ ਸੋਚ ਹੈ ਕਿੰਨਾ ਮੇਰੇ ਬੱਚੇ ਉਹਦੇ ਨਾਲ ਲਵ ਕਰਦੇ ਯਾਰ, ਮੈਂ ਹੈਰਾਨ ਹਾਂ। ਹਜੇ ਉਹਨੂੰ ਮਿਲੇ ਨਹੀਂ।
ਤੇ ਮੈਨੂੰ ਬੜੀ ਖੁਸ਼ੀ ਹੁੰਦੀ ਜ਼ਾਹਿਦ ਬਾਈ ਜਦੋਂ ਉਹਦਾ ਨਾਂ ਜਾਂ ਕੋਈ ਉਹਦੀ ਗੱਲ ਕਰਦਾ ਨਾ।
ਮਿਲਾਊਂਗਾ, ਇੱਕ ਮੇਰਾ ਭਾਣਜਾ ਵਾ ਤਨਵੀਰ ਖਹਿਰਾ, ਹਾਂ। ਉਹ ਮਿਲਾਊਂਗਾ। ਉਹ ਤੇ 3 ਦਿਨ ਰੋਟੀ ਨਹੀਂ ਸੀ ਖਾਧੀ ਉਹਨੇ, ਕਸਮ ਅੱਲਾ, ਮੈਨੂੰ ਮੇਰੀ ਭੈਣ ਨੇ ਦੱਸਿਆ, ਫੋਰ ਸੀਜ਼ਨ ਰਹਿੰਦੇ ਸਮੁੰਦਰੀ ਰੋਡ ਤੇ, ਉਹਨੇ ਕਿਹਾ 3 ਦਿਨ ਤਨਵੀਰ ਰੋਟੀ ਨਹੀਂ ਖਾਧੀ ਉਹਨੇ।
ਦੇਖ ਲਓ ਕਿੰਨਾ ਲੋਕ ਉਹਨਾਂ ਪਿਆਰ ਕਰਦੇ ਆ। ਅੱਜ ਵੀ ਉਸ ਬੰਦੇ ਨੂੰ ਲੋਕ ਬੜਾ ਯਾਦ ਕਰਦੇ ਆ।
ਸਿੱਧੂ ਨਹੀਂ ਮਰਿਆ, ਸਿੱਧੂ ਅੱਜ ਵੀ ਸਾਈਂ ਬਾਦਸ਼ਾਹ ਜੀਂਦਾ।
ਬਿਲਕੁਲ ਏਦਾਂ ਹੀ ਆ।
ਉਹਨੇ ਮੰਜੀ ਠੋਕ ਕੇ ਰੱਖੀ ਸਾਰਿਆਂ ਦੀ।
ਹਾਏ।
ਹਕੀਕਤ।
ਵਾਹ ਜੀ ਵਾਹ। ਤੇ ਮੈਨੂੰ ਇੰਨਾ ਕੁ ਸਕੂਨ ਮਿਲਿਆ ਨਾ ਤੁਹਾਡੀਆਂ ਗੱਲਾਂ ਸੁਣ ਕੇ ਕਿ ਤੁਸੀਂ ਜਦੋਂ ਕੋਈ ਸਿੱਧੂ ਦੀ ਗੱਲ ਕਰਦਾ ਨਾ ਤੇ ਜ਼ਾਹਿਦ ਬਾਈ ਮੈਨੂੰ ਸੱਚੀ ਬੜਾ ਸਕੂਨ, ਖੁਸ਼ੀ ਹੁੰਦੀ ਆ।
ਮੈਂ ਲਿਖ ਕੇ ਦੇ ਦੇਣਾ, ਲੋਹੇ ਤੇ ਲਿਖ ਦੇਣਾ, ਪਿੱਤਲ ਤੇ ਸੋਨੇ ਤੇ ਲਿਖ ਦੇਣਾ, ਸਿੱਧੂ ਨਹੀਂ ਮਰਿਆ।
ਹਾਂ, ਹੈਗਾ ਆ, ਉਹ ਸਾਡੇ ਦਿਲਾਂ 'ਚ ਆ।
ਵਾਲੇ ਜਿਹੜੇ ਅੱਜ ਮਰ ਗਏ।
ਮਰ ਗਏ।